ਪੜ੍ਹ ਲਿਖ ਕੇ ਵੀਰੇ ਵੀ ਜ਼ਰੂਰੀ ਨਹੀਂ ਹੁੰਦਾ ਵੀ ਹਰ ਬੰਦੇ ਨੂੰ ਪੜ੍ਹ ਲਿਖ ਕੇ ਨੌਕਰੀ ਮਿਲੂਗੀ।
ਹੂੰ।
ਸੇ ਜਿੱਥੇ ਤੱਕ ਸਾਡੀ ਸੋਚਣੀ ਵੀ ਪੜ੍ਹਨਾ ਲਿਖਣਾ ਬੰਦੇ ਲਈ ਹੈਗਾ ਜ਼ਰੂਰੀ ਆ, ਬੰਦੇ ਨੂੰ ਜ਼ਿੰਦਗੀ ਦੀ ਨੌਲੇਜ ਮਿਲ ਜਾਂਦੀ ਹੈ ਵੀ ਜ਼ਿੰਦਗੀ ਇਹਨਾਂ ਨੂੰ ਬਾਹਰ ਘੁੰਮ ਫਿਰ ਕੇ ਇਹਨਾਂ ਨੂੰ ਸੰਤੁਸ਼ਟੀ ਮਿਲਦੀ ਹੈ ਵਧੀਆ।
ਹੂੰ। ਠੀਕ ਹੈ।
ਹਾਂ, ਘਰੇ ਜਾਨਵਰਾਂ ਨੂੰ ਦਾ ਮਹਿਸੂਸ ਨਹੀਂ ਹੁੰਦਾ, ਬਾਹਰ ਖੁੱਲ੍ਹਾ ਵਾਤਾਵਰਨ ਬਾਹਰ ਘੁੰਮ।
ਹਾਂ। ਠੀਕ ਹੈ, ਤੇ ਲੋਕਡਾਊਨ 'ਚ ਕੋਈ ਦਿੱਕਤ ਆਈ ਫਿਰ ਤੈਨੂੰ?
ਹਾਂ, ਲੋਕਡਾਊਨ 'ਚ ਵੀਰੇ ਦਿੱਕਤ ਤਾਂ ਆਈ ਆ, ਚਲੋ ਫੇਰ ਵੀ ਚਲੋ ਆਪਣੇ ਵਧੀਆ ਦੀ ਬੰਦੇ ਕੁਝ ਕਿਸੇ ਨੇ ਕਿਹਾ ਨਹੀਂ ਉਦੋਂ ਤਾਂ ਚੱਲ ਘਰੀ।
ਹਾਂ। ਤੇ ਕਈ
ਸਾਨੂੰ ਵੀ ਬਹੁਤ ਕਹਿੰਦੇ ਨੇ ਵੀਰੇ ਵੀ ਕੀ ਕੰਮ ਕਰਨ ਲੱਗ ਗਏ, ਪੜ੍ਹ ਲਓ ਪੜ੍ਹ ਲਓ। ਮੈਂ ਕਿਹਾ ਵੀ ਪੜ੍ਹ ਲੈਣਾ ਆ ਵੀ ਨੌਕਰੀ ਦਵਾਉਣ ਦੀ ਗਾਰੰਟੀ ਦੇ ਦਿਓ ਵੀ ਨੌਕਰੀ ਲਓ।
ਹਾਂ। ਠੀਕ ਹੈ।
ਕਹਿ ਲਾ ਦਿੰਦੇ ਹਿੱਕਾਂ ਨੂੰ ਨੇ ਚੀਰੇ ਨਾਲ ਖੜੇ ਮੇਰੇ ਵੀਰੇ, ਆਖਾਂ ਕੱਢ ਲੰਘਦੇ ਸੀ ਜਿਹੜੇ ਸਾਲੇ ਕਰਤੇ ਮੈਂ ਟੀਰੇ।
ਹੂੰ। ਹਾਂ।
ਤੈਂ ਦੇਖੇ ਪੁੱਤ ਟਕੂਏ ਗੜਾਸੇ ਹੋਣੇ ਨੇ, ਕਦੇ ਵੇਖਿਆ ਕਮਾਣੀ ਵਾਲਾ ਦਾਹ ਨਹੀਂ ਹੋਇਆ। ਤੂੰ ਕਿਹੜੇ ਬਦਮਾਸ਼ਾਂ ਦੀ ਓਏ ਗੱਲ ਕਰਦਾ, ਤੇਰਾ ਬੱਕਰੀਆਂ ਵਾਲਿਆਂ ਨਾਲ ਵਾਹ ਨਹੀਂ ਪਿਆ।
ਆਏ ਹਾਏ।
ਆਹ ਲੋਹੀ ਪੱਠ ਫਿਰਦੀ, ਇਹ ਤੇ ਬੰਦੇ ਨੇ ਬਹੁਤ ਵਪਾਰੀ ਭੇਜੇ ਨੇ ਇੱਕ ਨੇ ਵੀ ਉਹਦੇ ਕੋਲ ਉਹ ਪੱਠ ਫਿਰਦੀ ਹੈ, ਜਾ ਕੇ ਪੁੱਛ ਲੋਹੀ ਪੱਠ।
ਹਾਂ। ਠੀਕ ਹੈ।
ਹੁਣ ਜਿਹਨੂੰ ਪਤਾ ਵੀ ਨਹੀਂ ਹੈਗਾ ਬੰਦੇ ਨੂੰ ਵੀ ਇਹਦੇ ਕੋਲ ਲੋਹੀ ਪੱਠ ਆ।
ਹਾਂ। ਹਾਂ।
ਆ ਪਹਿਲਾਂ ਪਹਿਲਾਂ ਕਰਦੇ ਨੇ ਵੀ ਕਿਹੜੇ ਕੰਮ ਲੱਗ ਗਿਆ, ਵੀ ਕੋਈ ਵਧੀਆ ਕੰਮ ਲੱਗ ਜਾਂਦਾ। ਪਿੰਡ ਦੇ ਯਾਰਾਂ ਦੋਸਤਾਂ ਨੇ ਬਹੁਤ ਕਿਹਾ ਵੀ ਕੀ ਬੱਕਰੀਆਂ ਚਾਰਨ ਲੱਗ ਗਿਆ, ਵੀ ਹੋਰ ਕੰਮ ਕਰ ਲੈ ਕੋਈ।
ਹਾਂ। ਇਹ ਪੜ੍ਹ ਲਾ।
ਹਾਂ, ਬੰਦੇ ਲਵੇ ਲੱਖ ਰੁਪਈਆ ਪਿਆ ਇਸ ਟਾਈਮ, ਉਹਨੇ ਕੋਈ ਅੱਗੇ ਕਾਰੋਬਾਰ ਕਰਨਾ ਆ ਤਾਂ ਇਹ ਕਾਰੋਬਾਰ ਕਰ ਲਵੇ ਬਾਈ, ਉਹਨੂੰ ਦੋ ਤਿੰਨ ਸਾਲਾਂ 'ਚ ਵਧੀਆ ਨਤੀਜਾ ਦਊਗਾ ਇਹ।
ਹਾਂ। ਠੀਕ ਹੈ। ਠੀਕ। ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਨੇ? ਇੱਕ ਵਾਰ ਫਿਰ ਤੋਂ ਸਵਾਗਤ ਹੈ ਤੁਹਾਡਾ ਆਪਣੇ ਚੈਨਲ Tiwana Farm ਦੇ ਉੱਤੇ। ਤੇ ਵੀਰ ਕੋਲੇ ਪਹੁੰਚੇ, ਇਕਬਾਲ ਕੋਲੇ, ਤੇ ਸ਼ੌਂਕੀ ਮੁੰਡਾ ਪੜ੍ਹਿਆ ਲਿਖਿਆ। ਅੱਜ ਕੱਲ੍ਹ ਤੁਸੀਂ ਅਨਪੜ੍ਹ ਆ ਜਿਹੜੀ ਬਹੁਤ ਦੇਖੇ ਹੋਣਗੇ, ਹੁਣ ਤੱਕ ਦੇਖਦੇ ਤੁਰੇ ਆ ਆਪਾਂ, ਪਰ ਅੱਜ ਇੱਕ ਪੜ੍ਹਿਆ ਲਿਖਿਆ ਮੁੰਡਾ ਦਿਖਾਉਣਾ ਤੁਹਾਨੂੰ ਜਿਹੜਾ ਬੱਕਰੀਆਂ ਦਾ ਕੰਮ ਕਰਦਾ। ਕਈ ਲੋਕ ਕਮੈਂਟਾਂ ਦੇ ਵਿੱਚ ਜਾਂ ਕਹਿ ਦਿੰਦੇ ਆ ਵੀ ਇਹ ਪੜ੍ਹੇ ਲਿਖਿਆਂ ਵਾਲਾ ਕੰਮ ਨਹੀਂ ਹੈਗਾ, ਇਹ ਸਿਰਫ ਅਨਪੜ੍ਹਾਂ ਦਾ ਕੰਮ ਹੈ, ਵੀ ਬੱਕਰੀ ਕਿੱਤੇ ਨੂੰ ਸਿਰਫ ਅਨਪੜ੍ਹਾਂ ਨਾਲ ਜੋੜ ਕੇ ਦੇਖਿਆ ਜਾਂਦਾ, ਵੀ ਅਨਪੜ੍ਹ ਕਿੱਤੇ ਵਾਲੇ ਲੋਕ ਹੀ ਕਰਦੇ ਆ, ਵੀ ਜਿਹੜੇ ਪੜ੍ਹ ਲਿਖ ਨਹੀਂ ਸਕਦੇ। ਪਰ ਅੱਜ ਇੱਕ ਪੜ੍ਹਿਆ ਲਿਖਿਆ ਮੁੰਡਾ ਨੌਜਵਾਨ, ਤੁਹਾਨੂੰ ਮਿਲਾਵਾਂਗੇ, ਗੱਲਾਂ ਬਾਤਾਂ ਕਰਾਵਾਂਗੇ। ਸ਼ਾਇਰੀ ਬਹੁਤ ਸੋਹਣੀ ਕਰਦਾ ਮੁੰਡਾ, ਇੰਸਟਾਗ੍ਰਾਮ ਤੇ ਇਹਦਾ ਆਪਦਾ ਪੇਜ ਆ, ਸ਼ਾਇਰੀ ਸੁਣਿਆ ਕਰੋ ਮੁੰਡੇ ਦੀ। ਅੱਜ ਵੀ ਤੁਹਾਨੂੰ ਸ਼ਾਇਰੀ ਵਿੱਚ ਸੁਣਾਵਾਂਗੇ ਦੋ ਚਾਰ, ਵਿੱਚ ਗੱਲਾਂ ਬਾਤਾਂ ਵੀ ਕਰਾਂਗੇ, ਜਾਣਕਾਰੀ ਵੀ ਲਵਾਂਗੇ ਸਾਰੀ। ਤੇ ਵੀਰ ਨਾਲ ਸਵਾਗਤ ਕਰਦੇ ਹਾਂ। ਫਤਿਹਗੜ੍ਹ ਸਾਹਿਬ ਦੇ ਵਿੱਚ ਹੈਗੇ ਆ, ਕਪੂਰਗੜ੍ਹ ਬਾਈ ਦਾ ਪਿੰਡ ਆ, ਤੇ ਜਾਣਕਾਰੀ ਬਾਕੀ ਸਾਰੀ ਤੁਹਾਨੂੰ ਲੈ ਕੇ ਦਿੰਦੇ ਆ। ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਹਾਲ ਚਾਲ ਨੇ?
ਸਤਿ ਸ਼੍ਰੀ ਅਕਾਲ ਬਾਈ। ਵਧੀਆ ਵੀਰੇ, ਤੁਸੀਂ ਦੱਸੋ?
ਤੇ ਸਭ ਤੋਂ ਪਹਿਲਾਂ ਤਾਂ ਆਪਣਾ ਬਾਈ ਐਡਰੈਸ ਦੱਸ ਦੇ ਪੂਰਾ।
ਆਪਣਾ ਵੀਰੇ ਕਪੂਰਗੜ੍ਹ ਪਿੰਡ ਆ, ਫਤਿਹਗੜ੍ਹ ਸਾਹਿਬ ਜ਼ਿਲ੍ਹਾ, ਤੇ ਲਾਗੇ ਆਪਾਂ ਨੂੰ ਸ਼ਹਿਰ ਪੈ ਜਾਂਦਾ ਮਲੇਰਕੋਟਲਾ ਤੇ ਖੰਨਾ ਵੀਰੇ।
ਹੂੰ। ਠੀਕ ਹੈ, ਇਹ ਲਾਗੇ ਪੈ ਜਾਂਦੇ, ਨੇੜੇ ਪੈ ਜਾਂਦੇ?
ਹਾਂਜੀ ਵੀਰੇ। ਹਾਂ ਹਾਂ, ਨੇੜੇ ਵੀਰੇ, ਵੀਹ ਕਿਲੋਮੀਟਰ ਤੇ ਪੈ ਜਾਂਦੇ ਆ।
ਠੀਕ ਠੀਕ ਹੈ। ਤੇ ਸਭ ਤੋਂ ਪਹਿਲਾਂ ਤਾਂ ਬਾਈ ਇਹ ਦੱਸ ਵੀ ਅੱਜ ਦੇ ਟਾਈਮ 'ਚ ਲੋਕ ਪੜ੍ਹ ਲਿਖ ਕੇ ਨੌਕਰੀਆਂ ਵੱਲ ਭੱਜਦੇ ਆ ਜਾਂ ਕੁਛ ਹੋਰ ਕਰਦੇ ਆ, ਤੂੰ ਇਹ ਕਿੱਤੇ 'ਚ ਕਿਵੇਂ ਆ ਗਿਆ ਪੜ੍ਹਾਈ ਛੱਡ ਕੇ?
ਪੜ੍ਹ ਲਿਖ ਕੇ ਵੀਰੇ ਵੀ ਜ਼ਰੂਰੀ ਨਹੀਂ ਹੁੰਦਾ ਵੀ ਹਰ ਬੰਦੇ ਨੂੰ ਪੜ੍ਹ ਲਿਖ ਕੇ ਨੌਕਰੀ ਮਿਲੂਗੀ।
ਹੂੰ।
ਸੇ ਜਿੱਥੇ ਤੱਕ ਸਾਡੀ ਸੋਚਣੀ ਵੀ ਪੜ੍ਹਨਾ ਲਿਖਣਾ ਬੰਦੇ ਲਈ ਹੈਗਾ ਜ਼ਰੂਰੀ ਆ, ਬੰਦੇ ਨੂੰ ਜ਼ਿੰਦਗੀ ਦੀ ਨੌਲੇਜ ਮਿਲ ਜਾਂਦੀ ਹੈ ਵੀ ਜ਼ਿੰਦਗੀ ਕਿੱਦਾਂ ਜਿਉਣੀ ਆ।
ਠੀਕ ਹੈ।
ਤੋ ਸਾਨੂੰ ਵੀਰੇ ਪਹਿਲਾਂ ਅਸੀਂ ਵੀ ਉਹ ਕੰਮਾਂ ਪਿੱਛੇ ਭੱਜਿਆ, ਫਾਰਮ ਫੂਰਮ ਬਹੁਤ ਅਪਲਾਈ ਕਰੇ ਨੇ, ਜਦ ਕਿਤੇ ਗੱਲਬਾਤ ਬਣੀ ਨਹੀਂ,
ਠੀਕ ਹੈ।
ਹੂੰ।
ਫਿਰ ਇਹ ਕੰਮ ਨਿਗਾਹ ਚੜ ਗਿਆ।
ਅੱਛਾ।
ਬਸ ਫਿਰ ਬਾਈ ਰੱਖੀਆਂ ਹੋਈਆਂ ਸੀਗੀਆਂ ਚਾਰ ਪੰਜ, ਫਿਰ ਹੌਲੀ ਹੌਲੀ ਸ਼ੌਂਕ ਜਿਹਾ ਬਣ ਗਿਆ, ਬਾਈ ਇਦਾਂ ਹੀ ਫਿਰ ਵਧਾ ਲਿਆ ਕੰਮ ਵੀਰੇ।
ਹਾਂ, ਫਿਰ ਵਧਾ ਲਈਆਂ। ਪਹਿਲਾਂ ਚਾਰ ਪੰਜ ਘਰੇ ਸੀਗੀਆਂ।
ਹੂੰ ਹਾਂ, ਚਾਰ ਪੰਜ ਸੀ ਬਾਈ ਘਰੇ।
ਠੀਕ ਹੈ, ਫਿਰ ਸ਼ੌਂਕ ਜਾਗ ਗਿਆ ਵੀ ਇਹੀ ਕੰਮ।
ਹਾਂ ਹਾਂ ਵੀਰੇ, ਇਹੀ
ਤੇ ਕਿਵੇਂ ਲੱਗਦਾ ਬਈ ਕਿੱਤਾ ਤੈਨੂੰ ਇਹ ਕਿਵੇਂ ਲੱਗਦਾ ਵੀ ਬਾਕੀ ਕੰਮਾਂ ਨਾਲੋਂ, ਜੇ ਨੌਕਰੀ ਕਰਨੀ ਹੈ, ਜੇ ਕਿਸੇ ਫੈਕਟਰੀ 'ਚ ਲੱਗਣਾ, ਉਹਦੇ ਕੰਮ ਨਾਲੋਂ ਵਧੀਆ ਜਾਂ ਕਿਵੇਂ ਹੈ ਇਹ?
ਕਿੱਤਾ ਵੀਰੇ ਆਪਣਾ ਕੰਮ ਆ ਇਹ। ਜੇ ਕੋਈ ਬੰਦਾ ਕਿਸੇ ਬੰਦੇ ਨੂੰ ਨਹੀਂ ਪਸੰਦ ਵੀ ਕਿ ਮੈਂ ਕਿਸੇ ਦੀ ਗੁਲਾਮੀ ਨਹੀਂ ਕਰਨੀ, ਉਹ ਬੰਦਾ ਇਹ ਕੰਮ ਕਰੇ ਬਾਈ।
ਹੂੰ। ਅੱਛਾ।
ਹੁਣ ਅਸੀਂ ਆਜ਼ਾਦ ਆ ਬਾਈ, ਅਸੀਂ ਕਿਸੇ ਦੀ ਗੁਲਾਮੀ ਤੇ ਕਿਸੇ ਰੋਹਬ ਅੰਡਰ ਨਹੀਂ ਹੈਗੇ।
ਠੀਕ ਹੈ।
ਹਾਂ ਬਾਈ, ਆਪਣੀ ਮੌਜ 'ਚ ਆ, ਮਸਤੀ 'ਚ ਫਿਰਦੇ ਆ।
ਹਾਂ, ਠੀਕ ਹੈ, ਜਦੋਂ ਘਰੋਂ ਆ ਜਾਈਏ ਮਰਜ਼ੀ ਕਦੋਂ ਮੁੜ ਜਾਈਏ।
ਹਾਂ ਵੀਰੇ, ਜਦ ਮਰਜ਼ੀ ਮੁੜ ਜਾਈਏ।
ਠੀਕ ਹੈ।
ਹੂੰ
ਲੈ ਵੀ ਬਹੁਤ ਸੋਹਣਾ ਕੰਮ ਕਰਦਾ ਬਾਈ। ਤੇ ਘਰੇ ਰੱਖਦਾ ਇਹਨੂੰ ਕਿ ਚਰਾਂ ਤੇ ਐਂ ਇਦਾਂ ਹੀ ਰੱਖਦਾ ਹਰ ਵਕਤ ਇਹਨੂੰ?
ਨਹੀਂ, ਘਰੇ ਵੀ ਰੱਖਦੇ ਆ ਵੀਰੇ ਅਸੀਂ, ਬਾਹਰ ਵੀ ਲੈ ਕੇ ਆਉਂਦੇ ਆ।
ਠੀਕ ਹੈ, ਘਰੇ ਵੀ ਚੱਲਦਾ ਕੰਮ ਤੇ ਬਾਹਰ ਵੀ।
ਹਾਂਜੀ, ਘਰੇ ਵੀ ਚੱਲਦਾ, ਬਾਹਰ ਵੀ ਵੀਰੇ।
ਠੀਕ ਹੈ, ਠੀਕ ਹੈ।
ਬਾਹਰ ਯਾਨੀ ਕਿ ਬਾਈ ਇਹਨਾਂ ਨੂੰ ਬਾਹਰ ਘੁੰਮ ਫਿਰ ਕੇ ਇਹਨਾਂ ਨੂੰ ਸੰਤੁਸ਼ਟੀ ਮਿਲਦੀ ਹੈ ਵਧੀਆ।
ਹੂੰ। ਠੀਕ ਹੈ।
ਹਾਂ, ਘਰੇ ਜਾਨਵਰਾਂ ਨੂੰ ਦਾ ਮਹਿਸੂਸ ਨਹੀਂ ਹੁੰਦਾ, ਬਾਹਰ ਖੁੱਲ੍ਹਾ ਵਾਤਾਵਰਨ, ਬਾਹਰ ਘੁਮਾਉਣੀਆਂ ਚਾਹੀਦੀਆਂ ਨੇ।
ਹਾਂ। ਠੀਕ ਹੈ।
ਜਿਹੜੇ ਵੀ ਬੱਕਰੀਆਂ ਰੱਖਦੇ ਨੇ ਬਾਈ, ਉਹਨਾਂ ਨੂੰ ਬਾਹਰ ਜ਼ਰੂਰ ਘੁਮਾਓ।
ਹੂੰ। ਠੀਕ ਹੈ।
ਹਾਂ,
ਠੀਕ ਹੈ, ਵੀ ਬਾਹਰ ਲੈ ਕੇ ਜਾਣੀ ਜ਼ਰੂਰੀ ਹੈ।
ਜ਼ਰੂਰੀ ਨੇ ਵੀਰੇ, ਜ਼ਰੂਰੀ ਨੇ।
ਠੀਕ ਹੈ। ਤੇ ਕਿੰਨੇ ਕੁ ਜਾਨਵਰ ਆ ਬਾਈ ਆਪਣੇ ਕੋਲ ਹੁਣ?
ਆਪਣੇ ਕੋਲ ਵੀਰੇ ਚਾਲੀ ਪੰਤਾਲੀ ਜਾਨਵਰ ਨੇ।
ਚਾਲੀ ਪੰਤਾਲੀ।
ਹਾਂ ਵੀਰੇ, ਹਾਂ ਹਾਂ ਵੀਰੇ, ਮਿਹਨਤ ਨਾਲ ਕਰਿਆ।
ਆਪਦੀ ਮਿਹਨਤ ਨਹੀਂ ਕਰੇ ਯਾਰ। ਠੀਕ ਹੈ। ਤੇ ਖਰੀਦੇ ਖਰੂਦ ਕੇ ਕਰਿਆ ਕਿ ਕਿਵੇਂ?
ਨਹੀਂ ਨਹੀਂ ਵੀਰੇ, ਕੋਈ ਨਹੀਂ ਖਰੀਦਿਆ ਆਪਾਂ।
ਹਾਂ।
ਇਹ ਆਪਾਂ ਪੰਜ ਬੱਕਰੀਆਂ ਦੀ ਚਾਲੀ ਪੰਤਾਲੀ ਜਾਨਵਰ ਬਣਾਇਆ ਬਣਾਇਆ।
ਅੱਛਾ, ਪੰਜਾਂ ਤੋਂ ਹੀ ਖਰੀਦਿਆ ਕੋਈ ਨਹੀਂ।
ਹਾਂ, ਤੇ ਵੇਚ ਕਿੰਨੇ ਦਿੱਤੇ ਉਹਨਾਂ ਦੀ ਗਿਣਤੀ ਕੋਈ ਨਹੀਂ। ਹਾਂ ਹਾਂ ਵੀਰੇ, ਵੇਚ, ਹਾਂ ਵੇਚ ਬਹੁਤ ਦਿੱਤੇ ਵੀਰੇ।
ਅੱਛਾ, ਠੀਕ ਹੈ, ਨਾਲ ਵੇਚ ਵੀ ਤੇ ਨਾਲ ਵਧਾ ਵੀ ਲਏ। ਠੀਕ ਹੈ।
ਹਾਂ ਜੀ।
ਤੇ ਕੀ ਵੇਚਦੇ ਹੋ ਫਿਰ, ਬੱਕਰੀਆਂ ਵੇਚਦੇ ਕਿ ਮੇਮਣੇ ਉਮਣੇ ਟਪਾ ਦਿੰਦੇ ਹੋ?
ਇਹ ਵੀਰੇ ਅਸੀਂ ਪਹਿਲਾਂ ਤਾਂ ਬੱਕਰੀਆਂ ਦਾ ਸੂਆ ਲੈਂਦੇ ਹਾਂ ਵੀਰੇ, ਫਿਰ ਛੋਟੇ ਬੱਚੇ ਹੋ ਜਾਂਦੇ ਨੇ, ਉਹਨਾਂ ਨੂੰ ਦੁੱਧ ਪਿਲਾਉਂਦੇ ਹਾਂ ਪਹਿਲਾਂ, ਫਿਰ ਛੋਟੇ ਬੱਚੇ ਸੇਲ ਕਰਦੇ ਹਾਂ ਪਹਿਲਾਂ, ਤੇ ਫਿਰ ਬਾਅਦ ਚੋਂ ਅਸੀਂ ਦੁੱਧ ਵੀ ਪਾਉਂਦੇ ਹਾਂ ਵੀਰੇ ਡੈਰੀ 'ਚ।
ਠੀਕ ਹੈ। ਹੂੰ। ਠੀਕ ਹੈ। ਓਕੇ।
ਹਾਂ, ਚਾਲੀ ਪੰਤਾਲੀ ਰੁਪਏ ਦੁੱਧ ਲੱਗ ਜਾਂਦਾ ਵਧੀਆ, ਉਹ ਪਾਉਂਦੇ ਹਾਂ।
ਠੀਕ ਹੈ।
ਤੇ ਫਿਰ ਜਦੋਂ ਬੱਕਰੀਆਂ ਗੱਭਣ ਹੋ ਜਾਂਦੀਆਂ ਦੁਬਾਰੇ, ਫਿਰ ਉਹਨਾਂ 'ਚੋਂ ਬੱਕਰੀਆਂ ਵੇਚ ਦਿੰਦੇ ਹਾਂ ਵੀਰੇ।
ਹੂੰ। ਅੱਛਾ, ਬੱਕਰੀਆਂ ਵੇਚ ਦਿੰਦੇ ਹੋ ਗੱਭਣਾਂ।
ਹਾਂ, ਪੰਦਰਾਂ ਬੱਕਰੀਆਂ ਵੇਚ ਦਿੰਦੇ ਹਾਂ, ਪਿੱਛੋਂ ਦਸ ਪੱਠਾਂ ਫਿਰ ਤਿਆਰ ਹੋ ਜਾਂਦੀਆਂ ਨਵੀਆਂ।
ਠੀਕ ਹੈ, ਨਵੀਆਂ ਤਿਆਰ ਕਰ ਲੈਂਦੇ ਹੋ, ਪੁਰਾਣੀਆਂ ਵੇਚ ਦਿੰਦੇ ਹੋ।
ਹਾਂ ਹਾਂ, ਪੁਰਾਣੀਆਂ ਵੇਚ ਦਿੰਦੇ ਹਾਂ ਵੀਰੇ।
ਓਕੇ, ਵੀ ਆਪਦੇ ਘਰੋਂ ਬਰੀਡ ਹੀ ਤਿਆਰ ਕਰੀ ਜਾਂਦੇ ਹੋ।
ਹਾਂ ਹਾਂ ਵੀਰੇ, ਘਰੋਂ ਹੀ।
ਠੀਕ ਹੈ, ਠੀਕ ਹੈ। ਵੀ ਪੰਜ ਬੱਕਰੀਆਂ ਤੋਂ ਚਾਲੀ ਕਰ ਲਈਆਂ, ਇਹ ਤਾਂ ਬਹੁਤ ਵਧੀਆ ਮਿਹਨਤ ਆ ਬਾਈ।
ਹਾਂ ਹਾਂ ਵੀਰੇ,
ਤੇ ਤੇ ਕਿੰਨੇ ਕੁ ਸਾਲ ਹੋ ਗਏ ਤੈਨੂੰ ਇਹ ਕੰਮ ਕਰਦੇ ਨੂੰ?
ਮੈਨੂੰ ਵੀਰੇ ਛੇ ਸਾਲ ਹੋ ਗਏ, ਲੋਕਡਾਊਨ ਤੋਂ ਪਹਿਲਾਂ ਦਾ ਕੰਮ ਕਰ ਰਿਹਾ ਮੈਂ।
ਛੇ ਸਾਲ ਹੋ ਗਏ। ਠੀਕ ਹੈ। ਤੇ ਲੋਕਡਾਊਨ 'ਚ ਕੋਈ ਦਿੱਕਤ ਆਈ ਫਿਰ ਤੈਨੂੰ?
ਹਾਂ, ਲੋਕਡਾਊਨ 'ਚ ਵੀਰੇ ਦਿੱਕਤ ਤਾਂ ਆਈ ਆ, ਚਲੋ ਫੇਰ ਵੀ ਚਲੋ ਆਪਣੇ ਵਧੀਆ ਸੀ ਬੰਦੇ, ਕੁਝ ਕਿਸੇ ਨੇ ਕਿਹਾ ਨਹੀਂ, ਉਦੋਂ ਤਾਂ ਚੱਲ ਘਰ ਹੀ ਚੱਲਦਾ ਸੀ ਆਪਣਾ ਕੰਮ।
ਹਾਂ। ਠੀਕ ਹੈ।
ਹਾਂ ਵੀਰੇ,
ਠੀਕ ਹੈ, ਵੀ ਲੋਕਡਾਊਨ 'ਚੋਂ ਦਿੱਕਤ ਐਡੀ ਆਈ ਨਹੀਂ ਹੋਣੀ ਹੈ ਨਾ ਪਿੰਡ 'ਚ ਕਰਕੇ, ਇਹ ਪਿੰਡਾਂ 'ਚ ਤਾਂ ਹੈ ਵੀ ਨਹੀਂ ਸੀ ਐਡਾ ਕਾ।
ਹਾਂ ਹਾਂ, ਲੋਕਡਾਊਨ 'ਚ ਨਹੀਂ ਆਈ ਵੀਰੇ। ਹੈਗੇ ਨਹੀਂ, ਨਹੀਂ ਹੈਗਾ ਸੀ ਵੀਰੇ।
ਹਾਂ, ਠੀਕ ਹੈ। ਤੇ ਕਮਾਈ ਕਮੂਈ ਕਿਵੇਂ ਆ ਬਾਈ ਇਹਦੇ 'ਚ, ਕਿੱਤੇ 'ਚ? ਨਵੇਂ ਮੁੰਡੇ ਜਿਹੜੇ ਆਉਣਾ ਚਾਹੁੰਦੇ ਆ ਸਕਦੇ, ਕਿੱਤਾ ਕਿਵੇਂ ਲੱਗਦਾ ਤੈਨੂੰ ਇਹ?
ਕਮਾਈ ਵੀਰੇ ਬਹੁਤ ਵਧੀਆ ਕਮਾਈ ਆ, ਜਾਣੀ ਕਿ ਜਿਹੜਾ ਬੰਦਾ ਵੀ ਕਿਸੇ ਫੈਕਟਰੀ ਜਾਂਦਾ, ਮਹੀਨੇ ਦਾ ਬਾਰਾਂ ਹਜ਼ਾਰ ਜਾਂ ਤੇਰਾਂ ਹਜ਼ਾਰ ਸੈਲਰੀ ਤੇ ਆ, ਉਹਦਾ ਵੀਰੇ ਤੇਲ ਖਰਚਾ ਵੀ ਕੱਢਣਾ ਬੰਦੇ ਨੇ।
ਹੂੰ। ਹੂੰ।
ਜੇ ਮਹੀਨੇ ਦਾ ਬਾਰਾਂ ਹਜ਼ਾਰ ਰੁਪਏ ਕਮਾਉਂਦਾ, ਤਿੰਨ ਹਜ਼ਾਰ ਪੈਂਤੀ ਸੌ ਤੇਲ ਖਰਚਾ ਵੀ ਨਿਕਲਦਾ।
ਠੀਕ ਹੈ।
ਇੱਕ ਦੋ ਛੁੱਟੀਆਂ ਕਰ ਲਈਆਂ ਬੰਦੇ ਨੇ, ਉਹ ਵੀ ਪੈਸੇ ਕੱਟੇ ਜਾਣੇ ਨੇ ਉਹਦੇ।
ਠੀਕ ਹੈ।
ਉਹੀ ਬੰਦੇ ਨੂੰ ਸੱਤ ਅੱਠ ਹਜ਼ਾਰ ਰੁਪਏ ਬਚਦਾ ਵੀਰੇ ਮਹੀਨੇ ਦਾ।
ਹੂੰ।
ਤੇ ਇਹਨਾਂ 'ਚ ਵੀਰੇ ਸਾਰਾ ਕੁਝ ਬਚਣ ਤੇ ਹੀ ਆ।
ਠੀਕ ਹੈ।
ਇਹ ਕੰਮ ਵਧੀਆ ਵੀਰੇ, ਬੈਸਟ ਕੰਮ ਆ ਇਹ। ਇਹਦੇ ਯਾਨੀ ਕਿ ਮਹੀਨੇ ਬਾਅਦ ਤਾਂ ਨਹੀਂ ਆਪਾਂ ਕਹਿੰਦੇ ਵੀ ਸੈਲਰੀ ਮਿਲਦੀ ਆ, ਯਾਨੀ ਕਿ ਛੇ ਮਹੀਨੇ ਦਾ ਜ਼ਿਆਦਾ ਨਹੀਂ, ਜੇ ਬੰਦਾ ਮਿਹਨਤ ਕਰਦਾ, ਮਤਲਬ ਪੰਜਾਹ ਜਾਨਵਰ ਨੇ, ਤਿੰਨ ਸਾਢੇ ਤਿੰਨ ਲੱਖ ਰੁਪਇਆ ਬੰਦਾ ਛੱਡਦਾ ਨਹੀਂ ਵੀਰੇ ਛੇ ਮਹੀਨੇ ਦਾ ਵੀਰੇ।
ਹੂੰ ਹੂੰ ਅੱਛਾ, ਛੇ ਮਹੀਨੇ ਦਾ ਜੇ ਮਿਹਨਤ ਕਰਨ ਵਾਲਾ ਹੋਵੇ।
ਹਾਂ ਵੀਰੇ, ਹਾਂ, ਮਿਹਨਤ ਕਰਨ ਵਾਲਾ ਚਾਹੀਦਾ ਬੰਦਾ ਵੀਰੇ।
ਠੀਕ ਹੈ। ਤੇ ਵਿੱਚ ਵਿੱਚ ਕਹਿੰਦੇ ਆ ਕਿ ਕਿੱਤਾ ਮਾੜਾ ਜੀ, ਇਹ ਵਧੀਆ ਨਹੀਂ ਕਿੱਤਾ।
ਨਹੀਂ ਨਹੀਂ ਵੀਰੇ, ਕਿੱਤਾ ਨਹੀਂ ਮਾੜਾ ਹੈਗਾ, ਲੋਕਾਂ ਦੀ ਸੋਚ ਮਾੜੀ ਆ।
ਅੱਛਾ, ਸੋਚ ਹੀ ਮਾੜੀ ਹੋ ਗਈ।
ਹਾਂ, ਸੋਚ ਮਾੜੀ ਹੋ ਗਈ ਵੀਰੇ।
ਠੀਕ ਹੈ। ਤੇ ਕਈ
ਸਾਨੂੰ ਵੀ ਬਹੁਤ ਕਹਿੰਦੇ ਨੇ ਵੀਰੇ ਵੀ ਕੀ ਕੰਮ ਕਰਨ ਲੱਗ ਗਏ, ਪੜ੍ਹ ਲਓ ਪੜ੍ਹ ਲਓ। ਮੈਂ ਕਿਹਾ ਵੀ ਪੜ੍ਹ ਲੈਣਾ ਆ, ਵੀ ਨੌਕਰੀ ਦਵਾਉਣ ਦੀ ਗਾਰੰਟੀ ਦੇ ਦਿਓ, ਵੀ ਨੌਕਰੀ ਲਵਾ ਦੂੰ, ਪੜ੍ਹ ਲੈਣਾ।
ਹਾਂ ਠੀਕ ਹੈ। ਹਾਂ ਠੀਕ ਹੈ।
ਬਹੁਤ ਵਧੀਆ ਪੜ੍ਹਦੇ ਸੀ ਵੀਰੇ ਅਸੀਂ, ਪੂਰੇ ਵਧੀਆ ਨੰਬਰ ਲਏ ਨੇ। ਕਦੇ ਅੱਜ ਤੱਕ ਐ ਨਹੀਂ ਹੋਇਆ ਵੀ ਰੀਪੇਅਰ ਹੀ ਹੈ ਕਿਸੇ ਪੇਪਰ 'ਚੋਂ ਜਾਂ ਕਿਸੇ ਕਲਾਸ 'ਚੋਂ ਫੇਲ ਹੋ ਗਏ। ਹੁਣ ਤੱਕ ਜਿੱਥੇ ਗੱਡੇ ਨੇ ਝੰਡੀਆਂ ਗੱਡੀਆਂ ਨੇ ਆਪਾਂ ਨੇ।
ਠੀਕ ਹੈ।
ਹਾਂ ਬਾਈ, ਹਾਂ, ਹੁਣ ਬੱਕਰੀਆਂ 'ਚ ਵੀ ਬਾਈ ਆਪਣਾ ਨਾਂ ਪੂਰਾ ਚੱਲਦਾ।
ਹੁਣ ਬੱਕਰੀਆਂ ਦੇ ਝੰਡੇ ਕੱਢੇ ਆ। ਠੀਕ ਹੈ। ਤੇ ਨਾਲੇ ਕਹਿੰਦਾ ਸ਼ਾਇਰੀ ਸ਼ੂਰੀ ਵਧੀਆ ਕਰਦਾ ਉਹ, ਗੀਤ ਵੀ ਲੈਂਦਾ?
ਹਾਂ ਵੀਰੇ, ਗੀਤ ਗੂਤ ਵੀ ਲਿਖਦੇ ਆਪਾਂ, ਇੱਕ ਦੋ ਗੀਤ ਵੀ ਆਏ ਹੋਏ ਨੇ ਆਪਣੇ।
ਅੱਛਾ, ਗੀਤ ਵੀ ਆਇਆ।
ਹਾਂ ਹਾਂ ਵੀਰੇ, ਗੀਤ ਵੀ ਗੀਤ ਵੀਰੇ ਇੱਕ ਤਾਂ ਆਪਾਂ ਰਿਕਾਰਡ ਕਰਾਇਆ ਹੁਣ, ਤੇ ਇੱਕ ਪਹਿਲਾਂ ਗੀਤ ਆਇਆ ਸੀ ਆਪਣਾ ਮਿੱਤਰਾਂ ਦੀ ਕੁੱਲੀ।
ਗੀਤ ਕਿਹੜੇ ਆ ਗਏ? ਹਾਂ ਅੱਛਾ, ਕਿ ਆਪ ਹੀ ਗਾਉਣਾ ਕਿ ਕੋਈ ਹੋਰ?
ਹਾਂ ਵੀਰੇ। ਨਹੀਂ, ਉਹ ਹੋਰ ਨੇ ਗਾਏ ਨੇ, ਜਿਹੜਾ ਹੁਣ ਆਪਾਂ ਰਿਕਾਰਡ ਕਰਾਇਆ ਵੀਰੇ, ਮੈਂ ਆਪ ਕਰਾਇਆ ਰਿਕਾਰਡ।
ਆਪ ਗਾਇਆ ਹੈ।
ਹਾਂ ਵੀਰੇ, ਆਪ ਕਰਾਇਆ।
ਠੀਕ ਹੈ। ਤੇ ਕੋਈ ਸ਼ਾਇਰੀ ਸ਼ੂਰੀ ਸੁਣਾ ਦੇ ਫਿਰ ਜੇ ਕੋਈ ਹੈਗੀ ਹੈ ਵਧੀਆ ਲਿਖੀ।
ਸ਼ਾਇਰੀ ਸੁਣਾ ਦਿੰਦੇ ਆ ਵੀਰੇ। ਕਹਿੰਦਾ ਕਹਿੰਦਾ ਤੂੰ ਜਿਹੜੇ ਕੰਮਾਂ ਦੀ ਸ਼ੁਰੂਆਤ ਕਰੇ ਮੈਂ ਸਾਰੇ ਕਰਕੇ ਛੱਡੇ ਹੋਏ ਨੇ, ਕਿ ਕੱਲਾ ਬੱਕਰੀਆਂ ਵਾਲਾ ਨਾ ਜਾਣੀ ਪ੍ਰਧਾਨ, ਕੜਿੱਲ ਸਾਰੀ ਕੱਢੇ ਹੋਏ ਨੇ, ਕੜਿੱਲ ਸਾਰੀ ਕੱਢੇ ਹੋਏ ਨੇ।
ਠੀਕ ਹੈ। ਕਿਹੜਾ ਤਾਂ ਸਾਰੇ ਕੱਢਿਆ ਐ ਨਾ ਸਮਝੀ ਕੱਲੀਆਂ ਬੱਕਰੀਆਂ ਵਾਲਾ ਯਾਰ ਦਾ ਮੁੰਡਾ ਹੈ।
ਹਾਂ, ਸਾਰੀ ਕੱਢੇ ਹੋਏ ਨੇ। ਹਾਂ, ਬੱਕਰੀਆਂ ਨਹੀਂ ਨਾ ਚਾਰਦੇ ਬਾਈ ਕੱਲੀਆਂ।
ਠੀਕ ਹੈ। ਤੇ ਹੋਰ?
ਹਾਂ, ਯਾਰੀਆਂ ਵੀ ਪਗਾਈਆਂ ਨੇ, ਯਾਰਾਂ ਦੋਸਤਾਂ ਨਾਲ ਵੀ ਘੁੰਮਿਆ, ਹੋਰ ਵੀ ਬਹੁਤ ਫੁੱਦੂ ਕੰਮ ਕਰੇ ਨੇ ਜ਼ਿੰਦਗੀ 'ਚ।
ਹੂੰ
ਹਾਂ
ਠੀਕ, ਕੰਮ ਛੱਡਿਆ ਹੀ ਕੋਈ ਨਹੀਂ।
ਹਾਂ, ਕੋਈ ਨਹੀਂ ਛੱਡਿਆ ਬਈ ਕੰਮ।
ਠੀਕ ਹੈ, ਫੁੱਦੂ ਤੋਂ ਫੁੱਦੂ ਕੰਮ ਵੀ ਕਰ ਲਿਆ।
ਹੂੰ, ਫੁੱਦੂ ਤੋਂ ਫੁੱਦੂ ਕੰਮ ਵੀ ਕਰ ਲਏ।
ਠੀਕ ਹੈ ਭਾਈ, ਚਲੋ ਰੌਣਕੀ ਸਾਰਾ ਕੁਝ ਹੀ ਕਰਨਾ ਪੈਂਦਾ ਜ਼ਿੰਦਗੀ 'ਚ।
ਹਾਂ ਹਾਂ ਵੀਰੇ, ਸਾਰਾ ਕੁਝ ਹੀ ਕਰਨਾ ਪੈਂਦਾ।
ਹੂੰ ਤੇ ਹੋਰ ਸ਼ਾਇਰੀ ਕੋਈ ਇੱਕ ਅੱਧੀ ਹੋਰ ਸੁਣਾ ਦੇ ਫਿਰ।
ਹੋਰ ਸੁਣਾ ਦਿੰਦੇ ਆ ਵੀਰੇ। ਕਹਿੰਦਾ ਇੱਕ ਬੱਕਰੀਆਂ ਵਾਲੇ ਤੇ ਬਾਈਆਂ ਦੇ ਸ਼ਾਇਰੀ ਲਿਖੀ ਜੇ ਆਪਾਂ। ਕਹਿੰਦਾ ਕਹਿੰਦਾ ਲਾ ਦਿੰਦੇ ਹਿੱਕਾਂ ਨੂੰ ਨੇ ਚੀਰੇ ਨਾਲ ਖੜੇ ਮੇਰੇ ਵੀਰੇ, ਆਖਾਂ ਕੱਢ ਲੰਘਦੇ ਸੀ ਜਿਹੜੇ ਸਾਲੇ ਕਰਤੇ ਮੈਂ ਟੀਰੇ।
ਹੂੰ
ਤੈਂ ਦੇਖੇ ਪੁੱਤ ਟਕੂਏ ਗੜਾਸੇ ਹੋਣੇ ਨੇ, ਕਦੇ ਵੇਖਿਆ ਕਮਾਣੀ ਵਾਲਾ ਦਾਅ ਨਹੀਂ ਹੋਇਆ।
ਹਾਂ
ਤੂੰ ਕਿਹੜੇ ਬਦਮਾਸ਼ਾਂ ਦੀ ਓਏ ਗੱਲ ਕਰਦਾ, ਤੇਰਾ ਬੱਕਰੀਆਂ ਵਾਲਿਆਂ ਨਾਲ ਵਾਹ ਨਹੀਂ ਪਿਆ।
ਆਏ ਹਾਏ ਹਾਏ ਹਾਏ, ਤੇਰਾ ਬੱਕਰੀਆਂ ਵਾਲਿਆਂ ਨਾਲ ਵਾਹ ਨਹੀਂ ਪਿਆ।
ਵਾਲਿਆਂ ਨਾਲ ਵਾਹ। ਹਾਂ ਬਈ,
ਠੀਕ ਹੈ, ਇਹ ਕੱਢਦੇ ਆ ਕਰੇਲਾ ਹੈ।
ਹਾਂ ਹਾਂ ਬਈ,
ਕਿਆ ਬਾਤ ਹੈ ਯਾਰ, ਬਹੁਤ ਵਧੀਆ, ਸਹੀ ਗੱਲ ਆ ਬਾਈ। ਤੇ ਬੱਕਰੀਆਂ ਦੀ ਹੋਰ ਗੱਲ ਕਰ ਲਈਏ ਬਾਈ, ਤੇ ਇਹ ਬਰੀਡ ਕਿਹੜੀ ਵਧੀਆ ਲੱਗਦੀ ਹੈ ਤੈਨੂੰ? ਬੱਕ ਬਰਬਰੀ ਵੀ ਚੱਲੀ ਜਾਂਦੀ ਅੱਜ ਕੱਲ੍ਹ, ਉਹ ਕਿਵੇਂ ਲੱਗਦੀ ਹੈ ਤੈਨੂੰ?
ਆਪਾਂ ਨੂੰ ਬਈ ਬੀਟਲ ਬਰੀਡ ਨਾਲ ਵੱਧ ਪਿਆਰ ਆ।
ਠੀਕ ਹੈ, ਬੀਟਲ ਨਹੀਂ ਹੈ।
ਹੂੰ, ਬੀਟਲ ਨਾਲ ਹੀ ਆ ਆਪਣੇ ਕੋਲ ਸਾਰੇ ਜਾਨਵਰ ਵੀ ਬੀਟਲ ਹੀ ਆ।
ਹੂੰ ਤੇ ਤੇਰਾ ਸ਼ੌਂਕ ਮੈਂ ਦੇਖਿਆ ਜਿਵੇਂ ਤੇਰੇ ਕੋਲ ਬਰੀਡ ਬੜੀ ਚੰਗੀ ਹੈ ਯਾਰ। ਬਰੀਡ ਕਿਵੇਂ ਤਿਆਰ ਕਰੀ ਹੈ ਇਹ ਤੂੰ? ਕਈ ਤਾਂ ਟੁੱਟੇ ਜੇ ਕੰਨਾਂ ਵਾਂਗੂ ਹੀ ਘੜੀਸੇ ਤੁਰੇ ਫਿਰਦੇ ਵੀ ਚੱਲ ਟਾਈਮ ਪਾਸ ਹੀ ਕਰਨ ਲਈ ਫਿਰ।
ਹਾਂ ਹਾਂ, ਇਹ ਤਾਂ ਹੈ ਵੀਰੇ। ਪਤਾ ਕੀ ਗੱਲ ਆ ਵੀਰੇ, ਜੇ ਬੰਦੇ ਨੇ ਇਹ ਕੰਮ ਕਰਨਾ ਤਾਂ ਬਰੀਡ ਤੇ ਕਰੋ, ਨਹੀਂ ਕਰਨ ਦਾ ਕੋਈ ਫਾਇਦਾ ਨਹੀਂ।
ਹਾਂ ਹੂੰ ਨਹੀਂ ਕਰੋ ਹੀ ਨਾ ਯਾਰ।
ਹੂੰ, ਜੇ ਬੰਦੇ ਦੀ ਬੱਕਰੀ ਸੇਲ ਹੁੰਦੀ ਆ, ਆਪਾਂ ਵੀਰੇ ਕੋਈ ਤੁੱਕਾ ਨਹੀਂ ਮਾਰਦੇ, ਮੈਂ ਸੱਤਰ ਹਜ਼ਾਰ ਤੱਕ ਬੱਕਰੀ ਵੇਚੀ ਆ।
ਠੀਕ ਹੈ। ਠੀਕ ਹੈ।
ਆਪਾਂ ਐਵੇਂ ਗੱਪ ਮਾਰਦੇ, ਮੈਂ ਲੱਖ ਦੀ ਵੇਚੀ ਆ, ਦੋ ਲੱਖ ਦੀ ਵੇਚੀ ਆ, ਸੱਤਰ ਹਜ਼ਾਰ ਤੱਕ ਮੈਂ ਬੱਕਰੀ ਵੇਚੀ ਆ ਬਾਈ।
ਹੂੰ ਸੱਤਰ ਹਜ਼ਾਰ ਤੱਕ ਵੇਚੀ ਹੈ।
ਹਾਂ, ਸੱਤਰ ਹਜ਼ਾਰ ਤੱਕ ਪਿੱਛੇ।
ਠੀਕ ਹੈ, ਸੱਤਰ ਹਜ਼ਾਰ ਵੀ ਬਹੁਤ ਹੁੰਦਾ ਬਾਈ, ਮੱਝ ਆ ਜਾਂਦੀ ਹੈ ਚੰਗੀ।
ਹਾਂ, ਬਹੁਤ ਹੁੰਦਾ ਬਾਈ, ਮੱਝ ਆ ਜਾਂਦੀ ਆ ਬਾਈ।
ਸਹੀ ਗੱਲ ਹੈ, ਚੰਗੀ ਮੱਝ ਆ ਜਾਂਦੀ ਹੈ ਸੱਤਰ ਹਜ਼ਾਰ ਦੀ।
ਸੱਤਰ ਹਜ਼ਾਰ ਬਹੁਤ ਹੈ। ਠੀਕ ਹੈ, ਐਂ ਗੱਪ ਮਾਰਨ ਤੋਂ ਕੁਛ ਹੀ ਮਾਰੀ ਆ ਬਾਈ, ਵਿੱਚ ਚਾਰ ਚਾਰ ਲੱਖ ਪੰਜ ਪੰਜ ਲੱਖ ਵੀ ਆਖੀ ਜਾਂਦੇ ਲੋਕ ਹਨਾ, ਐਂ ਤਾਂ ਕੁਛ ਹੀ ਕਹਾ ਲਾ ਲੋਕਾਂ ਤੋਂ।
ਹਾਂ, ਗੱਪ ਮਾਰਨਾ ਕੋਈ ਫਾਇਦਾ ਨਹੀਂ ਬਾਈ। ਹਾਂ ਜੀ ਹਾਂ।
ਇਹ ਬਰੀਡ ਬਹੁਤ ਚੰਗੀ ਹੈ ਤੇਰੀ। ਆ ਬੱਚਾ ਤੇਰਾ ਘਰ ਦਾ ਹੀ ਹੈ ਵੀ?
ਹਾਂ, ਇਹ ਘਰ ਦਾ ਬਾਈ।
ਠੀਕ, ਕਿੰਨੇ ਚਿਰ ਦਾ ਬਾਈ ਇਹ?
ਇਹ ਬਾਈ ਸੱਤ ਮਹੀਨਿਆਂ ਦਾ ਬੱਚਾ ਹੋ ਗਿਆ।
ਸੱਤ ਮਹੀਨਿਆਂ ਦਾ ਹੈ।
ਹੂੰ।
ਲੈ ਵੀ ਦੋਸਤੋ, ਬਹੁਤ ਚੰਗਾ ਬੱਚਾ ਹੈ। ਇਹ ਰੱਖਣਾ ਬਰੀਡਰ ਫਿਰ?
ਹਾਂ, ਇਹ ਬਰੀਡਰ ਰੱਖਿਆ ਹੋਇਆ ਬਾਈ।
ਠੀਕ ਹੈ, ਬਰੀਡਰ ਰੱਖਿਆ ਹੋਇਆ, ਕਿਆ ਬਾਤ ਹੈ, ਬਹੁਤ ਸੋਹਣਾ।
ਹੂੰ।
ਕਿਹੜੇ ਬੱਕਰੇ ਦਾ ਬਾਈ ਇਹ ਕਿ?
ਇਹ ਬੱਕਰਾ ਬਾਈ ਇਹਦਾ ਬਾਪ ਆਪਾਂ ਵੇਚਿਆ ਸੀ ਤੁੰਗ ਵਾਲੀ ਮੰਡੀ ਤੇ।
ਠੀਕ ਹੈ, ਵੇਚਤਾ ਸੀ ਤੁੰਗ।
ਹਾਂ ਬਾਈ, ਦੋ ਦੰਦ ਬੱਕਰਾ ਜੀ, ਅਠੱਤੀ ਹਜ਼ਾਰ ਦਾ ਵੇਚਿਆ ਸੀ।
ਦੋ ਦੰਦ।
ਹਾਂ ਵੀਰੇ, ਉਹ ਡੱਬਾ ਕਲਰ ਸੀ ਬਾਈ, ਕੱਦ ਸੀ ਉਹਦਾ ਇਕਤਾਲੀ ਇੰਚ ਬਾਈ।
ਠੀਕ, ਕਦ? ਉਹ ਡੱਬੇ 'ਚ ਸੀ? ਦੋ ਦੰਦ ਦਾ।
ਹਾਂ ਵੀਰੇ, ਦੋ ਦੰਦ ਦਾ।
ਠੀਕ ਹੈ।
ਉਹ ਵੀ ਕਿਸੇ ਬੰਦੇ ਨੇ ਰੈਸਟੂ ਕਰਾਤਾ ਬਾਈ, ਵਿਕਦਾ ਕਾਹਨੂੰ ਸੀਗਾ।
ਹੂੰ। ਕਿਵੇਂ?
ਤੈਨੂੰ ਪਤਾ ਬਾਈ, ਖਾ ਇਹ ਕੰਮ 'ਚ ਖਾਰ ਖਾਣ ਵਾਲੇ ਵੀ ਬਹੁਤ ਬੰਦੇ ਹੁੰਦੇ ਨੇ, ਵੀ ਇਹਦੇ ਕੋਲ ਚੰਗੇ ਜਾਨਵਰ ਕਿਵੇਂ ਹੋ ਗਏ, ਵੀ ਇਹ ਕਈ ਬੰਦੇ ਦੀ ਅੱਖ ਹੁੰਦੀ ਹੈ ਵੀ ਇਹਦੇ ਕੋਲ ਉਹ ਚੰਗਾ ਜਾਨਵਰ ਫਿਰਦਾ, ਉਹ ਕਢਾ ਲਓ।
ਵਾਧੂ ਵਾਧੂ ਬਹੁਤ ਜ਼ਿਆਦਾ। ਹਾਂ ਹਾਂ
ਇੱਕ ਬੰਦੇ ਨੇ ਮੇਰੇ ਕੋਲ ਪੱਠ ਫਿਰਦੀ ਹੈ ਬਾਈ ਵਿੱਚ ਇੱਕ, ਆਹ ਲੋਹੀ ਪੱਠ ਫਿਰਦੀ, ਇਹ ਤੇ ਬੰਦੇ ਨੇ ਬਹੁਤ ਵਪਾਰੀ ਭੇਜੇ ਨੇ ਇੱਕ ਨੇ, ਵੀ ਉਹਦੇ ਕੋਲ ਉਹ ਪੱਠ ਫਿਰਦੀ ਹੈ, ਜਾ ਕੇ ਪੁੱਛ ਲੋਹੀ ਪੱਠ।
ਹਾਂ ਹਾਂ। ਠੀਕ ਹੈ।
ਹੁਣ ਜਿਹਨੂੰ ਪਤਾ ਵੀ ਨਹੀਂ ਹੈਗਾ ਬੰਦੇ ਨੂੰ ਵੀ ਇਹਦੇ ਕੋਲ ਲੋਹੀ ਪੱਠ ਆ, ਆ ਕੇ ਮੈਨੂੰ ਕਹਿ ਦਿਆ ਕਰਨ ਬੰਦੇ ਵੀ ਬਾਈ ਤੇਰੇ ਕੋਲ ਲੋਹੀ ਪੱਠ ਆ।
ਹਾਂ ਹਾਂ
ਮੈਂ ਕਿਹਾ ਹੈਗੀ ਆ ਬਾਈ। ਕਹਿੰਦਾ ਵੇਚਣੀ ਆ? ਮੈਂ ਕਿਹਾ ਨਾ, ਤੈਨੂੰ ਕਿਹਨੇ ਕਿਹਾ? ਕਹਿੰਦਾ ਪਤਾ ਲੱਗਿਆ ਸੀ ਵੀ ਵੇਚਦਾ ਬੰਦਾ, ਕਢਾ ਲਓ ਪੱਠ। ਤੇ ਫਿਰ ਕਿਸੇ ਬੰਦੇ ਨੇ ਦੱਸ ਵੀ ਦਿੱਤਾ। ਹੁਣ ਜਦ ਟਾਊਟ ਵੀ ਵਿੱਚ ਬਹੁਤ ਹੁੰਦੇ ਨੇ, ਵੀ ਇੱਕ ਇੱਦਾਂ ਇੱਦਾਂ ਕਹਿੰਦਾ ਬੰਦਾ ਵੀ ਉਹ ਤੋਂ ਉਹ ਪੱਠ ਕਢਾ ਲਓ।
ਹਾਂ, ਸਹੀ ਹੈ। ਠੀਕ ਹੈ।
ਹੂੰ, ਤੇ ਬਾਕੀ ਇੱਕ ਬ- ਹੋਰ ਬੰਦਿਆਂ ਨੇ ਬਾਈ ਆਪਣੀਆਂ ਬਹੁਤ ਵਧੀਆ ਵਧੀਆ ਚੰਗੀਆਂ ਚੰਗੀਆਂ ਬੱਕਰੀਆਂ ਵਿਕਾ ਤੀਆਂ, ਦੂਜੇ ਲੋਟ ਹੀ ਸਸਤੇ ਰੇਟਾਂ ਦੀ ਵਿਕਾ ਤੀਆਂ ਸੀਗੀਆਂ।
ਅੱਛਾ। ਓ ਹੋ ਹੋ।
ਤੇ ਉਸ ਤੋਂ ਬਾਅਦ ਫਿਰ ਥੋੜ੍ਹੀ ਜਿਹੀ ਅਕਲ ਆ ਗਈ। ਹੁਣ ਬਾਈ ਖੜੇ ਹੋ ਗਏ ਆਪਣੇ ਪੈਰਾਂ ਦੇ ਪੂਰੇ, ਮਤਲਬ ਕਹਿਣ ਦਾ ਹੁਣ ਕਿਸੇ ਦਾ ਸਹਾਰਾ ਨਹੀਂ, ਕੋਈ ਉਹ ਨਹੀਂ।
ਠੀਕ ਹੈ, ਵੀ ਹੁਣ ਮਗਰ ਵੀ ਲੱਗਣਗੇ ਇਹਦੇ।
ਹਾਂ ਹਾਂ, ਮਗਰ ਨਹੀਂ ਲੱਗਦੇ ਬਾਈ ਕਿਸੇ ਦੇ।
ਠੀਕ ਹੈ। ਫਿਰ ਇਦਾਂ ਹੀ ਕਰਦੇ, ਜੇ ਉਹ ਚੰਗਾ ਜਾਨਵਰ ਕਿਸੇ ਨੂੰ ਰੜਕਣ ਲੱਗ ਜੇ ਨਾ, ਉਹਨੂੰ ਐ ਹੁੰਦਾ ਵੀ ਇਹ ਤੋਂ ਕਢਾ ਯਾਰ, ਆਹ ਆਹ ਚੀਜ਼ ਲੈ ਹਨਾ।
ਹਾਂ ਹਾਂ ਬਾਈ, ਸਹੀ ਸਹੀ ਗੱਲ ਆ ਬਾਈ।
ਸਹੀ ਗੱਲ ਆ ਬਾਈ। ਤੇ ਬਿਮਾਰੀ ਬਮੂਰੀ ਦਾ ਕੀ ਹਿਸਾਬ ਕਿਤਾਬ ਆ, ਕਿੰਨੀ ਕੁ ਆਉਂਦੀ ਹੈ ਜਾਨਵਰਾਂ ਨੂੰ, ਆਈ ਹੈ ਕਦੇ ਕੋਈ?
ਬਿਮਾਰੀ ਤਾਂ ਆ ਜਾਂਦੀ ਹੈ ਵੀਰੇ, ਬਿਮਾਰੀ ਇੱਦਾਂ ਆਉਂਦੀ ਹੈ, ਮਤਲਬ ਜੇ ਆਪਾਂ ਕੋਈ ਬਾਹਰੋਂ ਜਾਨਵਰ ਲਿਆਈਏ ਬਿਮਾਰ ਤਾਂ ਆਉਂਦੀ ਹੈ, ਜਾਂ ਕਿਸੇ ਜਾਨਵਰ ਨਾਲ ਬਿਮਾਰ ਬੱਕਰੀਆਂ ਹੋਣ ਉਹਨਾਂ ਨਾਲ ਰਲਾ ਲਈਏ ਫੇਰ ਆਉਂਦੀ ਆ।
ਹੂੰ। ਠੀਕ ਹੈ।
ਜੇ ਆਪਾਂ ਇਹਨਾਂ ਦੀ ਸੰਭਾਲ ਰੱਖੀਏ, ਵੈਕਸੀਨ ਕਰਾਈਏ ਟਾਈਮ ਟੂ ਟਾਈਮ, ਇਹਨਾਂ ਦੀ ਡੀਫਾਰਮਿੰਗ ਕਰੀਏ, ਫਿਰ ਇਹਨਾਂ ਨੂੰ ਕੋਈ ਬਿਮਾਰੀ ਨਹੀਂ ਆਉਂਦੀ ਵੀਰੇ।
ਹੂੰ। ਕੋਈ ਨਹੀਂ ਆਉਂਦੀ, ਵੀ ਉਹ ਕਰਾਉਣੀ ਚਾਹੀਦੀ ਹੈ ਟਾਈਮ।
ਹੂੰ, ਕੋਈ ਨਹੀਂ ਆਉਂਦੀ। ਉਹ ਕਰਵਾਉਣੀ ਚਾਹੀਦੀ ਹੈ ਵੀਰੇ।
ਠੀਕ ਹੈ, ਤੁਸੀਂ ਕਰਵਾਉਣੇ ਹੋ ਫਿਰ?
ਹੂੰ, ਹਾਂ ਬਾਈ, ਅਸੀਂ ਹਰ ਸਾਲ ਕਰਵਾਉਂਦੇ ਹਾਂ, ਹਰ ਮਹੀਨੇ ਕਰਵਾਉਂਦੇ ਹਾਂ।
ਓਕੇ ਓਕੇ ਓਕੇ, ਠੀਕ ਹੈ।
ਹਾਂ ਵੀਰੇ।
ਤੇ ਤੂੰ ਬਈ ਕਿੱਥੋਂ ਇਹਨਾਂ ਬਾਰੇ ਜਾਣਕਾਰੀ ਲਈ, ਕਿ ਟ੍ਰੇਨਿੰਗ ਟਰੂਨਿੰਗ ਲਈ ਸੀ ਕੋਈ ਕਿ ਵੈਸੇ ਵਿੱਚ ਤੁਰ ਫਿਰ ਕੇ ਕਿਵੇਂ?
ਮੈਂ ਬਾਈ ਟ੍ਰੇਨਿੰਗ ਵੀ ਲਾਈ ਆ ਆਪਣੇ ਪਟਿਆਲੇ, ਉਹ ਆ ਜਿਹੜੀ ਯੂਨੀਵਰਸਿਟੀ ਆ ਪਸ਼ੂ ਵਿਭਾਗ ਵਾਲੀ, ਉੱਥੇ ਮੇਰਾ ਸਰਟੀਫਿਕੇਟ ਵੀ ਬਣਿਆ ਹੋਇਆ।
ਹੂੰ। ਠੀਕ ਹੈ।
ਹਾਂ, ਮੈਂ ਦੋ ਤਿੰਨ ਦਿਨ ਕਲਾਸਾਂ ਵੀ ਲਗਾਉਂਦਾ ਰਿਹਾ। ਤੇ ਬਾਕੀ ਬਾਈ ਇਹ ਕੰਮ 'ਚ, ਜਿਹੜੇ ਕੰਮ 'ਚ ਆਪਾਂ ਪੈ ਜਾਂਦੇ ਹਾਂ, ਉਹਦੀ ਨੌਲੇਜ ਆਟੋਮੈਟਿਕਲੀ ਆ ਜਾਂਦੀ ਹੈ ਬੰਦੇ ਨੂੰ।
ਹੂੰ। ਠੀਕ ਹੈ।
ਹਾਂ, ਕੋਈ ਵੀ ਚੀਜ਼ ਆ।
ਤੇ ਕਦੇ ਘਰਦਿਆਂ ਨੇ ਨਹੀਂ ਕਿਹਾ ਵੀ ਮੁੰਡਿਆ ਪੜ੍ਹ ਲੈ, ਪੜ੍ਹੀ ਜਾਂਦਾ ਤੂੰ, ਆਹ ਬੀਏ ਚੋਂ ਕਿੱਧਰ ਨੂੰ ਤੁਰ ਪਿਆ ਹੁਣ, ਇਹ ਕੀ ਕੰਮ ਲੱਗ ਗਿਆ?
ਕਿਹਾ ਬਾਈ, ਕਿਹਾ, ਬਹੁਤ ਕਿਹਾ। ਪਹਿਲਾਂ ਪਹਿਲਾਂ ਘਰਦਿਆਂ ਨੇ ਵੀ ਕਿਹੜੇ ਕੰਮ ਲੱਗ ਗਿਆ, ਵੀ ਕੋਈ ਵਧੀਆ ਕੰਮ ਲੱਗ ਜਾਂਦਾ। ਪਿੰਡ ਦੇ ਯਾਰਾਂ ਦੋਸਤਾਂ ਨੇ ਬਹੁਤ ਕਿਹਾ ਵੀ ਕੀ ਬੱਕਰੀਆਂ ਚਾਰਨ ਲੱਗ ਗਿਆ, ਵੀ ਹੋਰ ਕੰਮ ਕਰ ਲੈ ਕੋਈ।
ਹਾਂ, ਆ ਵੀ ਪੜ੍ਹ ਲਾ।
ਹਾਂ, ਸੋ ਹੁਣ ਘਰਦਿਆਂ ਨੂੰ ਪੈਸੇ ਮਿਲਦੇ ਨੇ ਬਾਈ, ਹੁਣ ਉਹਨਾਂ ਨੇ ਕੀ ਕਹਿਣਾ ਆ।
ਹੁਣ ਤਾਂ ਕੀ ਕਹਿਣਾ, ਹੁਣ ਤਾਂ ਤੂੰ ਕਾਮਯਾਬ ਹੋ ਗਿਆ, ਹੁਣ ਤਾਂ ਸੈੱਟ ਆ ਜਾਵਾਂ।
ਹਾਂ ਬਾਈ। ਹੂੰ
ਸਹੀ ਹੈ। ਤੇ ਅੱਗੇ ਬਾਰੇ ਕੀ ਸੋਚਿਆ ਬਈ, ਬੱਕਰੀਆਂ ਬਾਰੇ ਵਧਾਉਣ ਦਾ ਸੋਚਿਆ ਜਾਂ ਕਿਵੇਂ ਕਰੇਗਾ ਕਰਨ ਦਾ?
ਅੱਗੇ ਚੱਲ ਰਿਹਾ ਬਾਈ ਪ੍ਰੋਸੀਜਰ, ਬਸ ਵਧੀਆ ਮਾਲਕ ਦੀ ਕਿਰਪਾ ਨਾਲ ਅੱਗੇ ਤੋਂ ਅੱਗੇ ਕੰਮ ਵੱਡਾ ਹੀ ਕਰਾਂਗੇ ਬਾਈ।
ਠੀਕ ਹੈ, ਬਰੀਡ ਸੁਧਾਰ ਰਹੇ ਆ।
ਹਾਂ ਬਾਈ। ਹਾਂ ਹਾਂ ਬਰੀਡ ਸੁਧਾਰ ਰਹੇ ਆ ਬਾਈ, ਵੀ ਇੱਕ ਦਿਨ ਆਪਾਂ ਨਾਮ ਬਣਾਉਣਾ, ਵੀ ਆਪਣਾ ਨਾਮ ਬੋਲਿਆ ਕਰੇ ਵੀ ਕਪੂਰਗੜ੍ਹ ਦਾ ਮੁੰਡਾ ਉਹ ਬੱਕਰੀਆਂ ਰੱਖਦਾ।
ਠੀਕ ਹੈ। ਐ ਹੈ ਹੈ ਹੈ, ਕਿਆ ਬਾਤ ਹੈ ਯਾਰ।
ਹਾਂ ਬਸ ਇਹ ਨਾਮ ਬਣਾਉਣਾ ਬਾਈ ਆਪਾਂ ਨੇ।
ਠੀਕ ਹੈ। ਤੇ ਜਿਵੇਂ ਹੁਣ ਤੂੰ ਕਹਿੰਦਾ ਵੀ ਮੈਂ ਗਾਣਾ ਕਢਾਤਾ, ਤੇ ਉਧਰ ਕਈ ਵਾਰੀ ਉਧਰ ਚੱਲ ਜਾਂਦਾ ਬੰਦਾ ਸਿੰਗਰ, ਫਿਰ ਫਿਰ ਛੱਡ ਦੇਂਗਾ ਇਹ ਕੰਮ?
ਹਾਂ ਬਾਈ। ਨਾ ਨਾ ਬਾਈ, ਇਹ ਤਾਂ ਹੱਡਾਂ 'ਚ ਰਚਿਆ ਵਾ ਸ਼ੌਂਕ, ਇਹ ਕਿੱਥੇ ਛੱਡਿਆ ਜਾਣਾ।
ਚਾਹੇ ਮਸ਼ਹੂਰ ਸਿੰਗਰ ਬਣ ਜੇ ਤਾਂ ਵੀ ਚੱਲੇਗਾ ਹੈ।
ਹਾਂ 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 ਬਾਈ, ਮਸ਼ਹੂਰ ਬਣ ਜੇ ਤਾਂ ਵੀ ਚੱਲੂਗਾ ਬਾਈ।
ਠੀਕ ਹੈ।
ਹਾਂ ਬਾਈ ਹਾਂ।
ਲੈ ਵੀ ਮੁੰਡੇ ਦਾ ਗਾਣਾ ਵੀ ਆ ਰਿਹਾ ਤੇ ਉਹ ਵੀ ਸ਼ੇਅਰ ਕਰਿਓ ਤੁਸੀਂ, ਜਦੋਂ ਆ ਗਿਆ ਆਪਾਂ ਤੁਹਾਨੂੰ ਦੱਸਾਂਗੇ। ਤੇ ਉਧਰ ਵੀ ਹੱਲਾਸ਼ੇਰੀ ਦਿਓ ਮੁੰਡੇ ਨੂੰ, ਸ਼ਾਇਰੀ ਵੀ ਲਿਖਦਾ ਮੁੰਡਾ ਤੇ ਬੱਕਰੀਆਂ ਦਾ ਕੰਮ ਤਾਂ ਟੌਪ ਤੇ ਹੈ ਮੁੰਡੇ ਦਾ, ਬਹੁਤ ਸੋਹਣਾ ਕੰਮ ਕਰਦਾ ਤੇ ਨੌਜਵਾਨ ਮੁੰਡਾ। ਅੱਜ ਕੱਲ੍ਹ ਨੌਜਵਾਨ ਪੀੜ੍ਹੀ ਨੂੰ ਇਹ ਵੱਲ ਕੰਮ ਵੱਲ ਆਉਣਾ ਚਾਹੀਦਾ। ਤੇ ਕੀ ਮੈਸੇਜ ਹੈ ਬਈ, ਜਿਵੇਂ ਤੇਰੇ ਹਾਣੀ ਹੈ ਜਿਹੜੇ ਮੁੰਡੇ ਹੁਣ ਵਿਹਲੇ ਫਿਰਦੇ ਆ ਜਾਂ ਨਸ਼ਿਆਂ 'ਚ ਪਈ ਜਾਂਦੇ ਆ ਜਾਂ ਕੀ ਕਿਵੇਂ, ਕੀ ਮੈਸੇਜ?
ਮੈਂ ਤਾਂ ਬਾਈ ਹੁਣ ਮੇਰਾ ਭਰਾ ਆ ਇੱਕ, ਆਹੀ ਹੁਣ ਮੁੰਡਾ ਜਿਹੜਾ ਖੜਾ, ਇਹਨੂੰ ਮੈਂ ਹੀ ਲਾਇਆ, ਇਹਨੂੰ ਮੈਂ ਪੱਠਾਂ ਵੀ ਗਿਫਟ ਕਰੀਆਂ ਦੋ।
ਹੂੰ ਹਾਂ, ਠੀਕ ਹੈ,
ਇਹ ਕਹਿੰਦਾ ਵੀ ਬਰੀਡ ਚਾਹੀਦੀ ਹੈ ਮੈਨੂੰ, ਮੈਂ ਬਰੀਡ ਵਾਸਤੇ ਇਹਨੂੰ ਪੱਠਾਂ ਵੀ ਦਿੱਤੀਆਂ, ਇੱਕ ਬੱਕਰਾ ਗਿਫਟ ਕਰਿਆ ਗਿਫਟ ਕਰਿਆ ਮੈਂ ਕਿਹਾ ਨਸਲ ਬਣਾ ਆਪਣੀ।
ਠੀਕ ਹੈ। ਹੂੰ
ਹੁਣ ਇਹਦਾ ਵਧੀਆ ਕੰਮ ਚੱਲਦਾ, ਹੁਣ ਇਹਨੂੰ ਨਹੀਂ ਲੋਕ ਜਰਦੇ ਹੈਗੇ ਪਿੰਡ 'ਚ ਵੀ ਇਹ ਪਿੱਛੇ ਲਾ ਲਿਆ ਉਹ ਮੁੰਡੇ ਨੇ, ਉਹਨਾਂ ਦੇ ਮੁੰਡੇ ਨੇ ਪਿੱਛੇ ਲਾ ਲਿਆ।
ਅੱਛਾ, ਅੱਛਾ ਪਿੱਛੇ ਲਾ ਲਿਆ ਦੱਸਦੇ ਆ।
ਹਾਂ ਪਿੱਛੇ ਲਾਈ ਦੱਸਦੇ ਨੇ ਬਾਈ, ਜਦ ਗਲੀਆਂ 'ਚ ਫਿਰਦਾ ਸੀਗਾ ਫੇਰ ਹੱਸਦੇ ਸੀ ਲੋਕ ਵੀ ਵਧੀਆ ਫਿਰਦਾ ਵਿਹਲਾ, ਕੰਮ ਕਰਦੇ ਨੂੰ ਕੋਈ ਨਹੀਂ ਜਰਦਾ ਬਾਈ।
ਠੀਕ ਹੈ। ਉਹ ਹਾਂ ਸਹੀ ਹੈ। ਹੂੰ
ਸਾਡੇ ਵੀ ਘਰੇ ਆ ਕੇ ਕਹਿ ਦਿੰਦੇ ਕਈ ਵਾਰੀ ਵੀ ਕੋਈ ਮੁੰਡੇ ਨੂੰ ਪੜ੍ਹਾ ਲਓ, ਕੰਮ ਲਾ ਲਓ, ਵੀ ਸਾਡਾ ਮੁੰਡਾ ਬਾਹਰ ਵਗ ਗਿਆ, ਜੇ ਹੋ ਗਿਆ, ਵੀ ਤੁਹਾਡਾ ਮੁੰਡਾ ਬੱਕਰੀਆਂ ਚਾਰਦਾ ਉਰੀ ਫਿਰੀ ਜਾਂਦਾ।
ਹੂੰ ਸਹੀ ਹੈ।
ਰਿਸ਼ਤੇ ਨੂੰ ਬਹੁਤ ਕਰਦੇ ਨੇ ਬਾਈ ਵੀ ਬੱਕਰੀਆਂ ਵਾਲੇ ਨੂੰ ਰਿਸ਼ਤਾ ਨਹੀਂ, ਜੇ ਆ ਉਹ ਆ। ਆਪਾਂ ਫੱਕਰ ਬੰਦਿਆ ਨਹੀਂ ਵੀ ਉਹ ਕੋਈ ਚੱਕਰ ਨਹੀਂ ਹੈਗਾ।
ਨਹੀਂ ਹੋਊਗਾ ਬਈ, ਹੋਊਗਾ, ਕਿਉਂ ਨਹੀਂ। ਉਹ ਟਾਈਮ ਗਏ ਬਈ, ਹੁਣ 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 ਨਹੀਂ ਦੇਖਦਾ ਕੋਈ, ਪਹਿਲਾਂ ਸੀ।
ਹਾਂ ਹਾਂ ਬਾਈ, ਮੇਨ ਪੁਆਇੰਟ ਵੀਰੇ ਜ਼ਿੰਦਗੀ 'ਚ ਪੈਸਾ ਆ।
ਹੂੰ ਪੈਸਾ ਹੋਣਾ ਚਾਹੀਦਾ ਬੰਦੇ ਕੋਲੇ।
ਹਾਂ ਇਹ ਚੀਜ਼ 'ਚ ਪੈਸਾ ਬਹੁਤ ਆ।
ਅਸਲ ਨਾ ਤੇਰੇ ਕੋਲੇ ਜੇ ਪੈਸਾ ਨਾ, ਤੇਰਾ ਕਿੱਤਾ ਕੋਈ ਨਹੀਂ ਦੇਖਦਾ ਬਈ ਵੀ ਤੂੰ ਕੀ ਕਰਦਾ।
ਹਾਂ ਵੀਰੇ ਉਹੀ ਗੱਲ ਆ ਨਾ ਵੀਰੇ।
ਜੇ ਤੇਰੇ ਕੋਲ ਪੈਸਾ ਨਹੀਂ, ਸਭ ਕੁਝ ਨਿੰਦਦੇ ਆ, ਸਭ ਕੁਝ ਕਰਦੇ ਆ।
ਹੂੰ ਹੂੰ ਸਹੀ ਗੱਲ ਆ ਵੀਰੇ,
ਇਹ ਤਾਂ ਨਾ ਦਸਤੂਰ ਹੀ ਦੁਨੀਆ ਦਾ ਵੀ। ਨਾਲੇ ਕਹਿੰਦੇ ਵਿਹਲੇ ਨੂੰ ਮਖੌਲ ਨਹੀਂ ਰਹਿਣ ਦਿੰਦੇ ਤੇ ਕਾਮਯਾਬ ਨੂੰ ਪਸਤੌਲ ਨਹੀਂ ਰਹਿਣ ਦਿੰਦੇ।
ਸਹੀ ਸਹੀ ਗੱਲ ਆ ਵੀਰੇ, ਸਹੀ ਗੱਲ ਆ,
ਇਹ ਤਾਂ ਦੁਨੀਆ ਦਸਤੂਰ ਹੈ। ਜੇ ਤੂੰ ਕਾਮਯਾਬ ਹੋ ਗਿਆ ਉਹ ਨਹੀਂ ਜਰਦੇ, ਤੇ ਜੇ ਵਿਹਲਾ ਤਾਂ ਤੈਨੂੰ ਮਖੌਲ ਵੀ ਇਹ ਵਿਹਲਾ ਅੱਜ ਗਲੀਆਂ 'ਚ ਤੁਰਿਆ ਫਿਰਦਾ ਸਾਰਾ ਦਿਨ ਵਿਹਲਾ, ਕੋਈ ਕੰਮ ਧੰਦਾ ਕਰ ਲੈ।
ਸਹੀ ਗੱਲ ਆ ਬਈ, ਇਹ ਤਾਂ ਹੈ ਵੀਰੇ।
ਸਹੀ ਹੈ। ਤੇ ਮੈਸੇਜ ਕੀ ਦੇਣਾ ਚਾਹੁੰਦਾ ਮੁੰਡਿਆਂ ਨੂੰ ਜਿਹੜੇ ਤੈਨੂੰ ਦੱਸਿਆ ਮੈਂ ਨਸ਼ੇ ਲੱਗੀ ਜਾਂਦੇ ਆ ਮੁੰਡੇ ਅੱਜ ਕੱਲ੍ਹ, ਬਹੁਤ ਨਸ਼ਾ ਚੱਲ ਪਿਆ ਯਾਰ।
ਨਸ਼ਿਆਂ ਤੋਂ ਵੀਰੇ ਆਪਾਂ ਇਹੀ ਕਹਿੰਦੇ, ਇਹ ਵੀ ਨਸ਼ਾ ਹੀ ਇੱਕ ਤਰ੍ਹਾਂ ਦਾ ਵੀਰੇ। ਜੇ ਕੋਈ ਆਪਾਂ ਹਾਂ ਜੇ ਕੋਈ ਆਪਾਂ ਸ਼ੌਂਕ ਪਾਲ ਲੈਂਦੇ ਨਾ, ਉਹ ਵੀ ਇੱਕ ਤਰ੍ਹਾਂ ਦਾ ਨਸ਼ਾ ਹੀ ਬਣ ਜਾਂਦਾ ਆ।
ਇਹ ਨਸ਼ਾ ਤਾਂ ਵਧੀਆ ਨਸ਼ਾ ਯਾਰ। ਹੂੰ
ਸੋ ਆਪਾਂ ਤਾਂ ਇਹੀ ਮੈਸੇਜ ਦੇਣਾ ਚਾਹੁੰਦੇ ਆ ਵੀ ਕੋਈ ਵੀ ਕੰਮ ਆ, ਜੇ ਆਪਾਂ ਉਹਨੂੰ ਰੂਹ ਨਾਲ ਕਰਦੇ ਆ, ਸ਼ੌਂਕ ਬਣਾ ਕੇ ਕਰਦੇ ਆ, ਉਹ ਕੰਮ ਕਦੇ ਵੀ ਬੰਦੇ ਨੂੰ ਧੋਖਾ ਨਹੀਂ ਦਿੰਦਾ ਬਾਈ।
ਹਾਂ ਠੀਕ ਹੈ।
ਆਪਾਂ ਨੂੰ ਤਾਂ ਅੱਜ ਤੱਕ ਦਿੱਤਾ ਨਹੀਂ ਹੈਗਾ ਧੋਖਾ, ਰੱਬ ਦੀ ਕਿਰਪਾ ਨਾਲ।
ਹੂੰ ਠੀਕ ਹੈ।
ਹਾਂ ਵੀਰੇ, ਆਪਾਂ ਤਾਂ ਇਹੀ ਕਹਿੰਦੇ ਆ ਵੀ ਜਿਹੜੇ ਵੀ ਬੰਦੇ ਵਿਹਲੇ ਫਿਰਦੇ ਨੇ, ਜੇ ਕਿਸੇ ਬੰਦੇ ਲਵੇ ਲੱਖ ਰੁਪਈਆ ਪਿਆ ਇਸ ਟਾਈਮ, ਉਹਨੇ ਕੋਈ ਅੱਗੇ ਕਾਰੋਬਾਰ ਕਰਨਾ ਆ ਤਾਂ ਇਹ ਕਾਰੋਬਾਰ ਕਰ ਲਵੇ ਬਾਈ, ਉਹਨੂੰ ਦੋ ਤਿੰਨ ਸਾਲਾਂ 'ਚ ਵਧੀਆ ਨਤੀਜਾ ਦਊਗਾ ਇਹ।
ਹੂੰ ਹਾਂ ਠੀਕ ਹੈ, ਠੀਕ ਹੈ।
ਕਿਉਂ ਲੱਖ ਰੁਪਏ ਨਾਲ ਬਾਈ ਹੋਰ ਕੋਈ ਵੱਡਾ ਕਾਰੋਬਾਰ ਤਾਂ ਹੋਣ ਨਹੀਂ ਲੱਗਿਆ।
ਹੁਣ ਨਹੀਂ ਲੱਗਿਆ, ਸਹੀ ਹੈ।
ਇਹ ਕਾਰੋਬਾਰ ਆ, ਇਹ ਛੋਟੇ ਲੈਵਲ ਤੋਂ ਉੱਠ ਕੇ ਵੱਡੇ ਲੈਵਲ ਤੇ ਲੈ ਜਾਂਦਾ ਬੰਦੇ ਨੂੰ।
ਇਹ ਹੋ ਜਾਊਗਾ, ਇਹ ਹੋ ਜਾਊਗਾ।
ਹਾਂ ਇਹ ਹੋ ਜਾਊਗਾ ਬਾਈ।
ਠੀਕ ਹੈ। ਤੇ ਕਦੇ ਅੱਜ ਮੈਂ ਹੁਣ ਮੇਲੇ ਮੂਲੇ ਲੱਗਦੇ, ਮੇਲਿਆਂ 'ਚ ਨਹੀਂ ਪਾਇਆ ਜਾਨਵਰ ਕਦੇ ਕੋਈ?
ਮੇਲਿਆਂ 'ਚ ਪਾਉਣੇ ਆ ਬਾਈ।
ਪਾਉਂਦੇ ਹੁੰਦੇ ਹੋ?
ਹਾਂ ਹਾਂ ਬਾਈ,
ਠੀਕ ਹੈ।
ਆਪਣਾ ਫਿਰ ਮੇਲਾ ਵੀ ਆ ਰਿਹਾ ਫੂਲੇ ਵਾਲਾ ਮੂਹਰੇ।
ਕੋਈ ਨਹੀਂ ਬਾਈ, ਜ਼ਰੂਰ ਆਵਾਂਗੇ ਉੱਥੇ ਵੀ।
ਹਾਂ, ਆਇਓ ਜ਼ਰੂਰ ਤੇ ਤਿਆਰੀ ਕਰਿਓ, ਫਰਵਰੀ ਦੇ ਵਿੱਚ ਆ ਰਿਹਾ ਫੂਲੇ ਵਾਲਾ ਦਾ ਮੇਲਾ, ਟੌਪ ਕਲਾਸ ਦਾ ਹੁੰਦਾ, ਤੁਸੀਂ ਸੁਣਿਆ ਹੋਊ ਸ਼ਾਇਦ।
ਹੂੰ, ਠੀਕ ਹੈ ਵੀਰੇ, ਠੀਕ। ਓ ਕੋਈ ਚੱਕਰ ਹੀ ਨਹੀਂ ਵੀਰੇ। ਹਾਂਜੀ ਹਾਂ ਵੀਰੇ, ਸੁਣਿਆ ਸੁਣਿਆ ਸੀ।
ਹਾਂ, ਚੌਥਾ ਮੇਲਾ ਲੱਗਣ ਜਾ ਰਿਹਾ ਮੂਹਰੇ, ਤੇ ਕੋਈ ਜਾਨਵਰ ਹੋਇਆ ਤਾਂ ਪਾਇਓ ਜ਼ਰੂਰ, ਤਿਆਰ ਕਰ ਲਿਓ।
ਠੀਕ ਹੈ ਵੀਰੇ, ਕੋਈ ਚੱਕਰ ਨਹੀਂ ਵੀਰੇ, ਜ਼ਰੂਰ ਆਵਾਂਗੇ।
ਹਾਂ, ਤੇ ਲੈ ਵੀ ਦੋਸਤੋ, ਤੁਹਾਨੂੰ ਜਾਣਕਾਰੀ ਕਿਵੇਂ ਦੀ ਲੱਗੀ ਬਾਈ ਦੀਆਂ ਗੱਲਾਂ? ਤੇ ਇੱਕ ਸ਼ਾਇਰੀ ਬਾਈ ਕੋਈ ਹੋਰ ਸੁਣਾ ਦੇ ਇੱਕ ਜਾਂਦਾ ਲਾਸਟ ਤੇ, ਜੇ ਕੋਈ ਹੈਗੀ ਹੈ ਯਾਦ ਤਾਂ
ਹੋਰ ਸੁਣਾਈਏ ਬਾਈ
ਸੁਣਾ ਦੇ ਦੋਸਤੋ, ਜੇ ਕੋਈ ਯਾਦ ਹੈਗੀ ਆ ਤਾਂ। ਕਿ ਯਾਦ ਨਹੀਂ ਕੋਈ?
ਸ਼ਾਇਰੀ ਬਾਈ ਹੁਣ
ਆਹ ਸੁਣਾ, ਤੇਰਾ ਬੱਕਰੀਆਂ ਵਾਲੇ ਨਾਲ ਬਾਹ ਨਹੀਂ ਪਿਆ।
ਇਹਦਾ ਸੁਣਾਤੀ।
ਇਹ ਤਾਂ ਸੁਣਾਤੀ, ਸੁਣਾ ਦੇ,
ਹਾਂ, ਗਾਣਾ ਸੁਣਾ ਦਈਏ ਫਿਰ?
ਸੁਣਾ ਦੇ ਗਾਣਾ, ਸੁਣਾ ਦੇ ਇੱਕ ਪਹਿਰਾ ਗਾਣਾ ਸੁਣਾ ਦੇ।
ਹੈਂ, ਗਾਣਾ ਸੁਣਾ ਦਿਆਂ ਜਿਹੜਾ ਆਪਾਂ ਗਾਣਾ ਰਿਕਾਰਡ ਕਰਾਉਣੇ ਨਵਾਂ ਹੁਣ।
ਹਾਂ, ਸੁਣਾ ਦੇ।
ਉਹਦਾ ਕਹਿੰਦਾ, ਹੋ ਸਭ ਜਾਣਦਾ ਮੈਂ ਕੱਲੇ ਕੱਲੇ ਦੀ ਡਿਟੇਲ ਨੂੰ, ਕਿੰਨੇ ਕੁ ਖਿਡਾਰੀ ਜਿਹੜੇ ਖੇਡਦੇ ਨੇ ਖੇਲ ਨੂੰ। ਨਾ ਕੀਤੀ ਪਿੱਠ ਉੱਤੇ ਜਾ ਕੇ ਬਦਨਾਮੀ ਉਸ ਦੀ, ਪਿੱਠ ਉੱਤੇ ਜਾ ਕੇ ਬਦਨਾਮੀ ਉਸ ਦੀ, ਗਲ ਲੱਗ ਕੇ ਰਾਜੀ ਦੇ ਮੈਂ ਸਲਾਮੀ ਕਰਤੀ। ਨੀ ਸਾਡੇ ਸਿਰੋਂ ਲਿੰਕ ਜੇ ਬਣਾ ਕੇ ਕਈਆਂ ਨੇ ਨੀ ਸ਼ੁਰੂ ਮਹਿਫਲਾਂ 'ਚ ਸਾਡੀ ਬਦਨਾਮੀ ਕਰਤੀ। ਸਿਰੋਂ ਸਾਡੇ ਲਿੰਕ ਜੇ ਬਣਾ ਕੇ ਦੱਲਿਆਂ ਨੇ ਸ਼ੁਰੂ ਮਹਿਫਲਾਂ 'ਚ ਸਾਡੀ ਬਦਨਾਮੀ ਕਰਤੀ।
ਕਿਆ ਬਾਤ ਹੈ ਯਾਰ ਬਾਈ, ਗਾਣਾ ਤੇਰਾ ਬਹੁਤ ਸੋਹਣਾ ਯਾਰ।
ਹਾਂ,
ਲੈ ਵੀ ਗਾਣਾ ਆ ਰਿਹਾ ਇਹ ਮੁੰਡੇ ਦਾ, ਤੇ ਸ਼ੇਅਰ ਜ਼ਰੂਰ ਕਰਿਓ, ਆਪਾਂ ਤੁਹਾਨੂੰ ਲਿੰਕ ਪਾਵਾਂਗੇ ਜਿੱਦਾਂ ਆ ਗਿਆ, ਰਿਲੀਜ਼ ਕਰਤਾ ਇਹਨੇ, ਤੇ ਗਾਣਾ ਵਾਕਈ ਬਹੁਤ ਸੋਹਣਾ ਹੈ ਬਾਈ।
ਬਦਨਾਮੀ ਨੇਮ ਹੋਊ ਬਾਈ ਗਾਣੇ ਦਾ।
ਠੀਕ ਹੈ, ਗਾਣਾ ਵਾਕਈ ਬਹੁਤ ਸੋਹਣਾ ਗਾਣਾ ਲਿਖਿਆ ਯਾਰ ਬਾਈ, ਕਿਆ ਬਾਤ ਹੀ ਹੈ।
ਸੋ ਨਵੇਂ ਸਾਲ ਤੋਂ ਬਾਅਦ ਆਪਾਂ ਛੱਡ ਦੇਣਾ ਗਾਣਾ।
ਲੈ ਵੀ ਦੋਸਤੋ, ਕਮੈਂਟਾਂ ਦੇ ਵਿੱਚ ਆਪਣੀ ਰਾਏ ਜ਼ਰੂਰ ਦਿਆ ਕਰੋ, ਤੇ ਇਹੋ ਜਿਹੇ ਮੁੰਡਿਆਂ ਨੂੰ ਹੱਲਾਸ਼ੇਰੀ ਦੇਣ ਲਈ ਵੀਡੀਓ ਸ਼ੇਅਰ ਕਰਿਓ ਵੱਧ ਤੋਂ ਵੱਧ, ਤੇ ਹੌਸਲਾ ਅਫਜ਼ਾਈ ਹੁੰਦਾ, ਮੁੰਡਿਆਂ ਨੂੰ ਹੌਸਲਾ ਮਿਲਦਾ। ਤੇ ਨਾਂ ਰੌਸ਼ਨ ਕਰੋ ਮੁੰਡੇ ਦਾ, ਕਪੂਰਗੜ੍ਹ ਦਾ ਕਪਾ ਇਕਬਾਲ ਸਿੰਘ ਹੈ। ਤੇ ਆਉਣ ਵਾਲੇ ਦਿਨਾਂ 'ਚ ਬਾਈ ਨੂੰ ਹਰੇਕ ਬੰਦਾ ਜਾਣੇ, ਇੰਨੀ ਕੁ ਸ਼ੇਅਰ ਕਰ ਦਿਓ ਵੀਡੀਓ। ਤੇ ਠੀਕ ਹੈ ਵੀਰੇ, ਟਾਈਮ ਦੇਣ ਲਈ ਬਹੁਤ ਬਹੁਤ ਧੰਨਵਾਦ ਬਾਈ।
ਓਕੇ ਵੀਰੇ, ਓਕੇ।